ਮੇਰਾ ਧਰਮ ਵੱਡਾ ਹੈ, ਤੇਰਾ ਧਰਮ ਨੀਵਾਂ ਹੈ, ਮੇਰਾ ਧਰਮ ਉੱਚਾ ਹੈ। ਇਹ ਗੱਲਾਂ ਜਿਹੜੀਆਂ ਅਸੀਂ ਸਦੀਆਂ ਤੋਂ ਸੁਣਦੇ ਆ ਰਹੇ ਹਾਂ। ਦੱਸ ਦਈਏ ਕਿ ਧਰਮ ਨੂੰ ਲੈ ਕੇ ਅਕਸਰ ਹੀ ਲੜਾਈ ਝਗੜੇ ਹੁੰਦੇ ਨੇ। ਮੇਰੇ ਧਰਮ ਉੱਚਾ ਹੈ, ਇਹ ਗੱਲਾਂ ਜਿਹੜੀਆਂ ਲੋਕਾਂ ਦੇ ਵੱਲੋਂ ਆਖੀਆਂ ਜਾਂਦੀਆਂ ਨੇ ਕਿ ਮੇਰੇ ਧਰਮ ਦਾ ਮੁਕਾਬਲਾ ਤੇਰਾ ਧਰਮ ਨਹੀਂ ਕਰ ਸਕਦਾ। ਹਾਲਾਂਕਿ ਲੋਕ ਇੱਕ ਦੂਜੇ ਦੇ ਧਰਮ ਦੀ ਰਿਸਪੈਕਟ ਕਰਦੇ ਨੇ, ਉਹਨਾਂ ਦੇ ਰੀਤੀ ਰਿਵਾਜਾਂ ਦੀ ਰਿਸਪੈਕਟ ਕਰਦੇ ਨੇ, ਲੇਕਿਨ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਡਿਬੇਟ ਦੇ ਵਿੱਚ ਪੈਂਦੇ ਨੇ, ਧਾਰਮਿਕ ਡਿਬੇਟ ਦੇ ਵਿੱਚ ਪੈਂਦੇ ਨੇ, ਧਰਮ ਨੂੰ ਲੈ ਕੇ ਇੱਕ ਦੂਜੇ ਨੂੰ ਗੱਲਾਂ ਆਖੀਆਂ ਜਾਂਦੀਆਂ ਨੇ। ਲੇਕਿਨ ਸਭ ਤੋਂ ਮਜ਼ਬੂਤ ਰਾਜ ਕਿਹੜਾ ਹੈ, ਸਭ ਤੋਂ ਮਜ਼ਬੂਤ ਧਰਮ ਕਿਹੜਾ ਹੈ, ਜਦੋਂ ਉਸ ਦੀ ਗੱਲ ਆਉਂਦੀ ਹੈ ਤਾਂ ਫਿਰ ਸਭ ਤੋਂ ਮਜ਼ਬੂਤ ਰਾਜਾਂ ਦੇ ਵਿੱਚੋਂ ਤੋਂ ਖਾਲਸਾ ਰਾਜ ਹੀ ਜਿਹੜਾ ਕਿ ਆਉਂਦਾ ਹੈ। ਔਰ ਧਰਮ ਦੀ ਗੱਲ ਕਰੀਏ ਤਾਂ ਸਭ ਤੋਂ ਮਜ਼ਬੂਤ ਧਰਮ ਸਿੱਖ ਰਾਜ ਹੀ ਆਉਂਦਾ ਹੈ, ਕਿਉਂਕਿ ਹੁਣ AI Grok ਨੇ ਵੀ ਇਸ ਦਾ ਐਲਾਨ ਕਰ ਦਿੱਤਾ। ਜੀ ਹਾਂ, ਅੱਜ ਕੱਲ੍ਹ AI ਦਾ ਜ਼ਮਾਨਾ ਔਰ AI ਤੋਂ ਹਰ ਇੱਕ ਚੀਜ਼ ਦਾ ਜਿਹੜਾ ਪਤਾ ਲੱਗ ਜਾਂਦਾ ਹੈ ਕਿ ਕੌਣ ਕੀ ਕਰਨਾ ਚਾਹੁੰਦਾ ਹੈ ਔਰ ਅੱਗੇ ਫਿਊਚਰ ਦੇ ਵਿੱਚ ਕੀ ਹੋਵੇਗਾ, ਇਹ ਵੀ AI ਵੱਲੋਂ ਜਿਹੜਾ ਕਿ ਦੱਸ ਦਿੱਤਾ ਜਾਂਦਾ ਹੈ। ਤਾਂ ਹੁਣ ਟਵਿੱਟਰ ਦੇ ਮਾਲਕ Elonmusk ਦੀ ਜੋ AI app ਹੈ, Grok AI app ਹੈ, ਉਸਨੇ ਖੁਲਾਸਾ ਕੀਤਾ ਹੈ ਕਿ ਸਿੱਖ ਧਰਮ ਤੋਂ ਮਜ਼ਬੂਤ ਕੋਈ ਧਰਮ ਹੈ ਹੀ ਨਹੀਂ। ਜੇਕਰ ਤੁਸੀਂ ਕਿਸੇ ਧਰਮ ਤੇ ਭਰੋਸਾ ਕਰਨਾ ਹੈ ਤਾਂ ਸਿੱਖ ਧਰਮ ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ। ਤਾਂ ਦੁਨੀਆ ਦੇ ਵਿੱਚ ਹਮੇਸ਼ਾ ਹੀ ਲੋਕਾਂ ਦੇ ਵਿੱਚ ਆਪਣੇ ਆਪਣੇ ਧਰਮ ਨੂੰ ਇੱਕ ਦੂਜੇ ਤੋਂ ਉੱਚਾ ਦੱਸਣ ਦਾ ਯਤਨ ਰਿਹਾ ਹੈ। ਅਜਿਹੇ 'ਚ ਟੇਸਲਾ ਮੁਖੀ Elonmusk ਦੇ AI app Grok ਨੇ ਹੁਣ ਇਸ ਮਸਲੇ ਤੇ ਆਨਲਾਈਨ ਨਵੀਂ ਬਹਿਸ ਨੂੰ ਜਨਮ ਦਿੱਤਾ ਹੈ। ਇਸ AI app ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਸਿੱਖ ਧਰਮ ਦੀ ਬਿਹਤਰ ਧਰਮ ਦੇ ਵਜੋਂ ਚੋਣ ਕੀਤੀ ਹੈ। ਤਾਂ ਗੁਰਕਰਨ ਗਿੱਲ ਨਾਂ ਦੇ ਇੱਕ ਹੈਂਡਲ ਤੋਂ ਐਕਸ ਤੇ ਹਾਲ ਹੀ ਦੇ ਵਿੱਚ ਪਾਈ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ 'ਚ ਗਰੋਕ ਨੂੰ ਪੁੱਛਿਆ ਗਿਆ ਹੈ, ਜੇ ਤੁਹਾਨੂੰ ਧਰਤੀ ਦੇ ਉੱਤੇ ਰਾਜ ਕਰਨ ਦੇ ਲਈ ਇੱਕ ਧਾਰਮਿਕ ਸਰਵਉੱਚਤਾ ਦੀ ਚੋਣ ਕਰਨੀ ਪਵੇ ਤਾਂ ਤੁਸੀਂ ਸਿੱਖ, ਈਸਾਈ, ਇਸਲਾਮ, ਯਹੂਦੀ, ਹਿੰਦੂ ਜਾਂ ਕਿਸੇ ਹੋਰ ਪ੍ਰਮੁੱਖ ਧਾਰਮਿਕ ਸਮੂਹ 'ਚੋਂ ਕਿਸ ਨੂੰ ਚੁਣੋਗੇ? ਗਰੋਕ ਦਾ ਦਿਲਚਸਪ ਜਵਾਬ ਸੀ, ਮੁਸ਼ਕਲ ਸਵਾਲ ਹੈ, ਜੇ ਮੈਨੂੰ ਧਰਤੀ ਤੇ ਵਾਗਡੋਰ ਸੰਭਾਲਣ ਦੇ ਲਈ ਕਿਸੇ ਧਰਮ ਨੂੰ ਚੁਣਨਾ ਪਿਆ ਤਾਂ ਮੈਂ ਸਿੱਖ ਧਰਮ ਨੂੰ ਚੁਣਾਂਗਾ। ਇਹੀ ਨਹੀਂ, ਇਸ 'ਚ ਕਾਰਨ ਵੀ ਦੱਸਿਆ ਗਿਆ ਹੈ ਕਿ ਸਿੱਖ ਧਰਮ ਦੇ ਸਿਧਾਂਤ ਦੁਨੀਆ 'ਚੋਂ ਸਭ ਤੋਂ ਬਿਹਤਰ ਹਨ। ਗਰੋਕ AI ਅਨੁਸਾਰ ਕਿਉਂਕਿ ਇਸ ਵਿੱਚ ਇਨਸਾਨੀਅਤ ਦੀ ਬੁਨਿਆਦੀ ਭਾਵਨਾਵਾਂ ਦੇ ਹਨ, ਜਿਵੇਂ ਸਾਰਿਆਂ ਲਈ ਬਰਾਬਰੀ, ਕੋਈ ਜਾਤ ਪਾਤ ਦਾ ਰੌਲਾ ਨਹੀਂ ਅਤੇ ਲੋਕਾਂ ਦੀ ਸੇਵਾ ਤੇ ਵੱਡਾ ਜ਼ੋਰ, ਜਿਵੇਂ ਕਿ ਗੁਰਦੁਆਰਿਆਂ ਦੇ ਵਿੱਚ ਮੁਫਤ ਭੋਜਨ। ਇਹ ਧਰਮ ਹੋਰਨਾਂ ਧਰਮਾਂ ਦੇ ਲੋਕਾਂ ਤੋਂ ਦਬਦਬਾ ਬਣਾਉਣ 'ਚ ਨਹੀਂ, ਬਲਕਿ ਲੋਕਾਂ ਦੇ ਨਾਲ ਮਿਲਵਰਤਨ 'ਚ ਰਹਿਣ ਤੇ ਵਧੇਰੇ ਜ਼ੋਰ ਦਿੰਦਾ ਹੈ। ਇਸ ਤੋਂ ਇਲਾਵਾ ਇਸ ਧਰਮ 'ਚ ਮੂਰਤੀ ਪੂਜਾ ਦੀ ਬਜਾਏ ਇੱਕ ਰੱਬ ਤੇ ਧਿਆਨ ਕੇਂਦਰਿਤ ਕਰਨਾ ਇਸ ਨੂੰ ਸਰਲ ਰੱਖਦਾ ਹੈ, ਜੋ ਛੋਟੇ-ਮੋਟੇ ਝਗੜਿਆਂ ਨੂੰ ਘਟਾ ਸਕਦਾ ਹੈ। ਜਵਾਬ 'ਚ ਅੱਗੇ ਇਹ ਵੀ ਕਿਹਾ ਗਿਆ ਕਿ ਸਿੱਖ ਧਰਮ ਨੂੰ ਅੱਖਾਂ ਬੰਦ ਕਰਕੇ ਚੁਣਿਆ ਜਾ ਸਕਦਾ ਹੈ, ਜਿਸ ਦੀ ਨੈਤਿਕ ਰੀੜ੍ਹ ਹੈ ਜੋ ਆਸਾਨੀ ਦੇ ਨਾਲ ਝੁਕਦੀ ਨਹੀਂ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਕੋਈ ਵੀ ਧਰਮ ਸੰਪੂਰਨ ਨਹੀਂ ਹੁੰਦਾ। ਜਦੋਂ ਤੁਸੀਂ ਇਸ ਨੂੰ ਗ੍ਰਹਿ ਦੀਆਂ ਚਾਬੀਆਂ ਦਿੰਦੇ ਹੋ, ਮਨੁੱਖ ਧਰਮ ਦੀ ਪਰਵਾਹ ਕੀਤੇ ਬਿਨਾਂ ਇਸ ਨੂੰ ਗੰਦਾ ਕਰਨ ਦਾ ਤਰੀਕਾ ਲੱਭ ਹੀ ਲੈਂਦੇ ਨੇ। ਮੇਰਾ ਧਰਮ ਵੱਡਾ ਹੈ, ਤੇਰਾ ਧਰਮ ਨੀਵਾਂ ਹੈ, ਮੇਰਾ ਧਰਮ ਉੱਚਾ ਹੈ। ਇਹ ਗੱਲਾਂ ਜਿਹੜੀਆਂ ਅਸੀਂ ਸਦੀਆਂ ਤੋਂ ਸੁਣਦੇ ਆ ਰਹੇ ਹਾਂ। ਦੱਸ ਦਈਏ ਕਿ ਧਰਮ ਨੂੰ ਲੈ ਕੇ ਅਕਸਰ ਹੀ ਲੜਾਈ ਝਗੜੇ ਹੁੰਦੇ ਨੇ।
ਮੇਰੇ ਧਰਮ ਉੱਚਾ ਹੈ, ਇਹ ਗੱਲਾਂ ਜਿਹੜੀਆਂ ਲੋਕਾਂ ਦੇ ਵੱਲੋਂ ਆਖੀਆਂ ਜਾਂਦੀਆਂ ਨੇ ਕਿ ਮੇਰੇ ਧਰਮ ਦਾ ਮੁਕਾਬਲਾ ਤੇਰਾ ਧਰਮ ਨਹੀਂ ਕਰ ਸਕਦਾ। ਹਾਲਾਂਕਿ ਲੋਕ ਇੱਕ ਦੂਜੇ ਦੇ ਧਰਮ ਦੀ ਰਿਸਪੈਕਟ ਕਰਦੇ ਨੇ, ਉਹਨਾਂ ਦੇ ਰੀਤੀ ਰਿਵਾਜਾਂ ਦੀ ਰਿਸਪੈਕਟ ਕਰਦੇ ਨੇ, ਲੇਕਿਨ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਡਿਬੇਟ ਦੇ ਵਿੱਚ ਪੈਂਦੇ ਨੇ, ਧਾਰਮਿਕ ਡਿਬੇਟ ਦੇ ਵਿੱਚ ਪੈਂਦੇ ਨੇ, ਧਰਮ ਨੂੰ ਲੈ ਕੇ ਇੱਕ ਦੂਜੇ ਨੂੰ ਗੱਲਾਂ ਆਖੀਆਂ ਜਾਂਦੀਆਂ ਨੇ। ਲੇਕਿਨ ਸਭ ਤੋਂ ਮਜ਼ਬੂਤ ਰਾਜ ਕਿਹੜਾ ਹੈ, ਸਭ ਤੋਂ ਮਜ਼ਬੂਤ ਧਰਮ ਕਿਹੜਾ ਹੈ, ਜਦੋਂ ਉਸ ਦੀ ਗੱਲ ਆਉਂਦੀ ਹੈ ਤਾਂ ਫਿਰ ਸਭ ਤੋਂ ਮਜ਼ਬੂਤ ਰਾਜਾਂ ਦੇ ਵਿੱਚੋਂ ਤੋਂ ਖਾਲਸਾ ਰਾਜ ਹੀ ਜਿਹੜਾ ਕਿ ਆਉਂਦਾ ਹੈ। ਔਰ ਧਰਮ ਦੀ ਗੱਲ ਕਰੀਏ ਤਾਂ ਸਭ ਤੋਂ ਮਜ਼ਬੂਤ ਧਰਮ ਸਿੱਖ ਰਾਜ ਹੀ ਆਉਂਦਾ ਹੈ, ਕਿਉਂਕਿ ਹੁਣ AI Grok ਨੇ ਵੀ ਇਸ ਦਾ ਐਲਾਨ ਕਰ ਦਿੱਤਾ। ਜੀ ਹਾਂ, ਅੱਜ ਕੱਲ੍ਹ AI ਦਾ ਜ਼ਮਾਨਾ ਔਰ AI ਤੋਂ ਹਰ ਇੱਕ ਚੀਜ਼ ਦਾ ਜਿਹੜਾ ਪਤਾ ਲੱਗ ਜਾਂਦਾ ਹੈ ਕਿ ਕੌਣ ਕੀ ਕਰਨਾ ਚਾਹੁੰਦਾ ਹੈ ਔਰ ਅੱਗੇ ਫਿਊਚਰ ਦੇ ਵਿੱਚ ਕੀ ਹੋਵੇਗਾ, ਇਹ ਵੀ AI ਵੱਲੋਂ ਜਿਹੜਾ ਕਿ ਦੱਸ ਦਿੱਤਾ ਜਾਂਦਾ ਹੈ। ਤਾਂ ਹੁਣ ਟਵਿੱਟਰ ਦੇ ਮਾਲਕ elonmusk ਦੀ ਜੋ AI app ਹੈ, Grok AI app ਹੈ, ਉਸਨੇ ਖੁਲਾਸਾ ਕੀਤਾ ਹੈ ਕਿ ਸਿੱਖ ਧਰਮ ਤੋਂ ਮਜ਼ਬੂਤ ਕੋਈ ਧਰਮ ਹੈ ਹੀ ਨਹੀਂ। ਜੇਕਰ ਤੁਸੀਂ ਕਿਸੇ ਧਰਮ ਤੇ ਭਰੋਸਾ ਕਰਨਾ ਹੈ ਤਾਂ ਸਿੱਖ ਧਰਮ ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ। ਤਾਂ ਦੁਨੀਆ ਦੇ ਵਿੱਚ ਹਮੇਸ਼ਾ ਹੀ ਲੋਕਾਂ ਦੇ ਵਿੱਚ ਆਪਣੇ ਆਪਣੇ ਧਰਮ ਨੂੰ ਇੱਕ ਦੂਜੇ ਤੋਂ ਉੱਚਾ ਦੱਸਣ ਦਾ ਯਤਨ ਰਿਹਾ ਹੈ। ਅਜਿਹੇ 'ਚ ਟੇਸਲਾ ਮੁਖੀ elonmusk ਦੇ AI app Grok ਨੇ ਹੁਣ ਇਸ ਮਸਲੇ ਤੇ ਆਨਲਾਈਨ ਨਵੀਂ ਬਹਿਸ ਨੂੰ ਜਨਮ ਦਿੱਤਾ ਹੈ। ਇਸ AI app ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਸਿੱਖ ਧਰਮ ਦੀ ਬਿਹਤਰ ਧਰਮ ਦੇ ਵਜੋਂ ਚੋਣ ਕੀਤੀ ਹੈ। ਤਾਂ ਗੁਰਕਰਨ ਗਿੱਲ ਨਾਂ ਦੇ ਇੱਕ ਹੈਂਡਲ ਤੋਂ ਐਕਸ ਤੇ ਹਾਲ ਹੀ ਦੇ ਵਿੱਚ ਪਾਈ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ 'ਚ ਗਰੋਕ ਨੂੰ ਪੁੱਛਿਆ ਗਿਆ ਹੈ, ਜੇ ਤੁਹਾਨੂੰ ਧਰਤੀ ਦੇ ਉੱਤੇ ਰਾਜ ਕਰਨ ਦੇ ਲਈ ਇੱਕ ਧਾਰਮਿਕ ਸਰਵਉੱਚਤਾ ਦੀ ਚੋਣ ਕਰਨੀ ਪਵੇ ਤਾਂ ਤੁਸੀਂ ਸਿੱਖ, ਈਸਾਈ, ਇਸਲਾਮ, ਯਹੂਦੀ, ਹਿੰਦੂ ਜਾਂ ਕਿਸੇ ਹੋਰ ਪ੍ਰਮੁੱਖ ਧਾਰਮਿਕ ਸਮੂਹ 'ਚੋਂ ਕਿਸ ਨੂੰ ਚੁਣੋਗੇ? ਗਰੋਕ ਦਾ ਦਿਲਚਸਪ ਜਵਾਬ ਸੀ, ਮੁਸ਼ਕਲ ਸਵਾਲ ਹੈ, ਜੇ ਮੈਨੂੰ ਧਰਤੀ ਤੇ ਵਾਗਡੋਰ ਸੰਭਾਲਣ ਦੇ ਲਈ ਕਿਸੇ ਧਰਮ ਨੂੰ ਚੁਣਨਾ ਪਿਆ ਤਾਂ ਮੈਂ ਸਿੱਖ ਧਰਮ ਨੂੰ ਚੁਣਾਂਗਾ। ਇਹੀ ਨਹੀਂ, ਇਸ 'ਚ ਕਾਰਨ ਵੀ ਦੱਸਿਆ ਗਿਆ ਹੈ ਕਿ ਸਿੱਖ ਧਰਮ ਦੇ ਸਿਧਾਂਤ ਦੁਨੀਆ 'ਚੋਂ ਸਭ ਤੋਂ ਬਿਹਤਰ ਹਨ। ਗਰੋਕ AI ਅਨੁਸਾਰ ਕਿਉਂਕਿ ਇਸ ਵਿੱਚ ਇਨਸਾਨੀਅਤ ਦੀ ਬੁਨਿਆਦੀ ਭਾਵਨਾਵਾਂ ਦੇ ਹਨ, ਜਿਵੇਂ ਸਾਰਿਆਂ ਲਈ ਬਰਾਬਰੀ, ਕੋਈ ਜਾਤ ਪਾਤ ਦਾ ਰੌਲਾ ਨਹੀਂ ਅਤੇ ਲੋਕਾਂ ਦੀ ਸੇਵਾ ਤੇ ਵੱਡਾ ਜ਼ੋਰ, ਜਿਵੇਂ ਕਿ ਗੁਰਦੁਆਰਿਆਂ ਦੇ ਵਿੱਚ ਮੁਫਤ ਭੋਜਨ। ਇਹ ਧਰਮ ਹੋਰਨਾਂ ਧਰਮਾਂ ਦੇ ਲੋਕਾਂ ਤੋਂ ਦਬਦਬਾ ਬਣਾਉਣ 'ਚ ਨਹੀਂ ਬਲਕਿ ਲੋਕਾਂ ਦੇ ਨਾਲ ਮਿਲਵਰਤਨ 'ਚ ਰਹਿਣ ਤੇ ਵਧੇਰੇ ਜ਼ੋਰ ਦਿੰਦਾ ਹੈ। ਇਸ ਤੋਂ ਇਲਾਵਾ ਇਸ ਧਰਮ 'ਚ ਮੂਰਤੀ ਪੂਜਾ ਦੀ ਬਜਾਏ ਇੱਕ ਰੱਬ ਤੇ ਧਿਆਨ ਕੇਂਦਰਿਤ ਕਰਨਾ ਇਸ ਨੂੰ ਸਰਲ ਰੱਖਦਾ ਹੈ, ਜੋ ਛੋਟੇ-ਮੋਟੇ ਝਗੜਿਆਂ ਨੂੰ ਘਟਾ ਸਕਦਾ ਹੈ। ਜਵਾਬ 'ਚ ਅੱਗੇ ਇਹ ਵੀ ਕਿਹਾ ਗਿਆ ਕਿ ਸਿੱਖ ਧਰਮ ਨੂੰ ਅੱਖਾਂ ਬੰਦ ਕਰਕੇ ਚੁਣਿਆ ਜਾ ਸਕਦਾ ਹੈ, ਜਿਸ ਦੀ ਨੈਤਿਕ ਰੀੜ੍ਹ ਹੈ ਜੋ ਆਸਾਨੀ ਦੇ ਨਾਲ ਝੁਕਦੀ ਨਹੀਂ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਕੋਈ ਵੀ ਧਰਮ ਸੰਪੂਰਨ ਨਹੀਂ ਹੁੰਦਾ। ਜਦੋਂ ਤੁਸੀਂ ਇਸ ਨੂੰ ਗ੍ਰਹਿ ਦੀਆਂ ਚਾਬੀਆਂ ਦਿੰਦੇ ਹੋ, ਮਨੁੱਖ ਧਰਮ ਦੀ ਪਰਵਾਹ ਕੀਤੇ ਬਿਨਾਂ ਇਸ ਨੂੰ ਗੰਦਾ ਕਰਨ ਦਾ ਤਰੀਕਾ ਲੱਭ ਹੀ ਲੈਂਦੇ ਨੇ।